ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਜੀ ਬਰਨਾਲੇ ਟਰੈਕਟਰਾਂ ਦੀ ਮੰਡੀ ਤੇ। ਤੇ ਅੱਜ ਤੁਹਾਨੂੰ ਜਿੰਨੇ ਟਰੈਕਟਰ ਵੀ ਦਿਖਾਵਾਂਗੇ ਬਾਈ ਜੀ, ਕੁਝ ਘੰਟੇ ਚੱਲੇ ਹੋਏ ਦਿਖਾਵਾਂਗੇ। ਲੋਨ ਵਗੈਰਾ ਵੀ ਹੋ ਜਾਊਗਾ ਤੇ ਕੰਡੀਸ਼ਨ ਦੇ ਵੀ ਓਕੇ ਹੋਣਗੇ ਤੇ ਕਾਗਜ਼ ਪੱਤਰਾਂ ਦੇ ਵੀ ਓਕੇ ਹੋਣਗੇ। ਤੇ ਆਪਾਂ ਸਟਾਰਟ ਕਰਾਂਗੇ ਬਾਈ ਜੀ 5405 ਜੌਨ ਡੀਅਰ ਤੋਂ, ਗੇਅਰ ਪ੍ਰੋ ਤੇ ਜਿਹਦੀ ਡਿਮਾਂਡ ਵੀ ਵੱਧ ਆ, 4x4 ਚ ਆ ਗਿਆ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਜਸਪ੍ਰੀਤ। ਤੇ ਰਿੰਮਾਂ ਰੁੰਮਾਂ ਦਾ ਪੂਰਾ ਸਾਫ ਪਿਆ ਬਾਈ ਜੀ। ਤੇ ਘੰਟੇ ਦੇ ਹਿਸਾਬ ਨਾਲ ਚੱਲੇ ਹੋਏ ਦੀ ਗੱਲ ਕਰੀਏ, ਤਕਰੀਬਨ ਬਾਈ ਜੀ 100 ਪਲੱਸ ਘੰਟਾ ਚੱਲਿਆ ਹੋਇਆ, 100 ਤੋਂ 150। ਤੇ ਟਾਇਰ ਟੱਪੇ ਪਏ ਨੇ ਬਾਈ ਜੀ 90 95 ਪੈਸੇ। ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ 2022। ਤੇ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਹਰਾ ਕਲਰ ਲੱਗਿਆ, ਮੱਥਾ ਚੰਗਾ ਰਹਿੰਦਾ ਦਾ। ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ, 22 ਮਾਡਲ ਹੈਗਾ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ, 12,85,000 ਰੁਪਿਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਲੋਨ ਵਗੈਰਾ ਵੀ ਹੋ ਜਾਊਗਾ। ਤੇ ਕੰਡੀਸ਼ਨ ਦਾ ਬਾਈ ਚੈੱਕ ਕਰਵਾ ਲਓ ਤੇ ਸਲਿੱਪਾਂ ਵਗੈਰਾ ਦਿਖਾ ਦੇ ਜਸਪ੍ਰੀਤ, ਹਜੇ ਤੱਕ ਨਾਲ ਦੀਆਂ ਪਈਆਂ ਨੇ। ਲਓ ਵੀ ਚੈੱਕ ਕਰੋ। ਤੇ 16 ਦੇ ਟਾਇਰਾਂ 'ਚ ਆ ਗਿਆ ਬਾਈ ਜੀ, ਸਾਈਡ ਗੇਅਰ 'ਚ। ਤੇ ਅੱਗੇ ਆ ਗਿਆ ਬਾਈ ਜੀ 605 ਅਰਜਨ ਨੋਵੋ। ਤੇ ਲਓ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਗਾ 22। ਤੇ ਚਾਲ ਚਲਾਵੇ ਦੀ ਗੱਲ ਕਰੀਏ, ਓਨਲੀ 100 ਕੁ ਪਲੱਸ ਘੰਟਾ ਚੱਲਿਆ ਨਾ ਜਸਪ੍ਰੀਤ?
ਹਾਂਜੀ ਬਾਈ।
100 ਕੁ ਘੰਟਾ ਚੱਲਿਆ ਹੋਇਆ। ਤੇ MRF ਦਿਖਾ ਦੇ ਜਸਪ੍ਰੀਤ, ਅਜੇ ਤੱਕ ਟਾਇਰਾਂ ਦੇ ਉੱਪਰ MRF ਵੀ ਪਿਆ ਬਾਈ ਜੀ, ਲੈ ਦੇਖ ਸਕਦੇ ਹੋਗੇ। ਤੇ ਤਕਰੀਬਨ ਬਾਈ ਜੀ ਇੰਨਾ ਕੁ ਤਾਂ ਮੰਨ ਕੇ ਚੱਲੋ ਵਧਾਈਆਂ ਵਗੈਰਾ ਚ ਹੀ ਲੰਘ ਜਾਂਦਾ ਗਾ। ਤੇ ਪਿਛਲੇ ਟਾਇਰ ਵੀ ਬਾਈ ਜੀ ਜਮਾ ਨਵੇਂ ਵਾਂਗੂ ਪਏ ਨੇ। ਮਾਡਲ ਹੈਗਾ ਬਾਈ ਜੀ ਵੀ 7,75,000 ਰੁਪਏ ਰੇਟ ਆ, PB 13 Sangrur ਦਾ ਨੰਬਰ ਆ ਬਾਈ ਜੀ। ਟੱਚਿੰਗ ਫਚਿੰਗ ਦੀ ਗਾਰੰਟੀ ਹੈ ਕਿਉਂਕਿ ਨਵਾਂ ਟਰੈਕਟਰ ਹੈਗਾ। ਤੇ ਲਓ ਬਾਈ ਜੀ, ਖੁੱਲਾ ਪਲੇਟਫਾਰਮ ਆ, ਸਾਈਡ ਗੇਅਰ ਚ ਆ ਗਿਆ। ਚੈੱਕ ਕਰੋ ਬਾਈ ਜੀ, ਓਕੇ ਰਿਪੋਰਟ ਚ ਆ ਟਰੈਕਟਰ ਵੀ ਬਾਈ ਜੀ। ਤੇ ਬਾਕੀ ਸਕਰੀਨ ਉੱਪਰ ਨੰਬਰ ਆ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਵੇ ਬਾਈ ਨਾਲ ਕਰ ਸਕਦੇ ਹੋਗੇ। ਤੇ ਅੱਗੇ ਹੈਗਾ ਬਾਈ ਜੀ, ਜਿਹਦੀ ਡਿਮਾਂਡ ਮੈਂ ਕਹਿੰਦਾ ਬਹੁਤ ਜ਼ਿਆਦਾ ਹੈਗੀ, 5310 John Deere gear pro. ਇਹ ਵੀ ਗੇਅਰ ਪ੍ਰੋ ਚ ਆ, ਉਹ ਬਾਈ 4x4 ਚ ਆ ਜਾਂਦਾ, ਇਹ 4x2 ਚ ਆ ਗਿਆ। ਤੇ ਇਹਦੀ ਮਾਡਲ ਦੀ ਗੱਲ ਕਰੀਏ ਬਾਈ ਜੀ, 2021 ਮਾਡਲ ਹੈਗਾ ਤੇ PB 13 Sangrur ਦਾ ਨੰਬਰ ਆ ਬਾਈ ਜੀ। ਲਓ ਵੀ ਬਾਕੀ ਚੈੱਕ ਵੀ ਕਰ ਲਓ। ਤੇ ਟਾਇਰਾਂ ਟਾਇਰ ਟੱਪਿਆਂ ਤੇ ਨਿਗਾਹ ਮਰਵਾ ਦੇ ਜਸਪ੍ਰੀਤ। ਤੇ ਪੂਰਾ ਕੋਕਾ ਪੀਸ ਪਏ ਨੇ ਬਾਈ ਜੀ। ਫਰੰਟ ਟਾਇਰ ਹੈਗੇ ਬਾਈ ਜੀ 85 90 ਪੈਸੇ ਤੇ ਬੈਕ ਟਾਇਰ ਵੀ ਹੈਗੇ ਬਾਈ ਜੀ 80 85 ਪੈਸੇ। 21 ਮਾਡਲ ਆ ਤੇ 7,90,000 ਰੁਪਏ ਡਿਮਾਂਡ ਆ ਬਾਈ ਜੀ। ਤੇ ਲਓ ਬਾਈ ਜੀ ਚੈੱਕ ਕਰੋ। ਤੇ ਛਾਤਰੀ ਵਗੈਰਾ ਲੱਗੀ ਹੋਈ ਆ ਸਿੰਪਲ ਕੱਪੜੇ ਵਾਲੀ, ਤੇ ਇਹ ਵੀ ਖੁੱਲੇ ਪਲੇਟਫਾਰਮ ਵਾਲਾ ਗਿਆ। ਤੇ ਅੱਗੇ ਹੈਗਾ ਬਾਈ ਜੀ ਅਰਜਨ, ਤੇ ਪੁਰਾਣੇ ਮਾਡਲ ਦਾ ਹੈਗਾ, ਡੀਲੈਕਸ ਮਾਡਲ ਚ ਆ ਗਿਆ 605 ਮਹਿੰਦਰਾ। ਮਾਡਲ ਦੀ ਗੱਲ ਕਰੀਏ ਬਾਈ ਜੀ, 2014 ਮਾਡਲ ਹੈਗਾ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਹੈਗੇ ਬਾਈ ਜੀ 70 75 ਪੈਸੇ। ਤੇ ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 80 85 ਪੈਸੇ ਤੇ ਪਲੱਸ ਹੀ ਨੇ ਬਾਈ ਜੀ। ਤੇ 16 ਦੇ ਟਾਇਰਾਂ 'ਚ ਆ ਬਾਈ ਜੀ। ਤੇ ਨਿਗਾਹ ਮਰਵਾ ਦੇ ਜਸਪ੍ਰੀਤ। ਲਓ ਬਾਈ ਚੈੱਕ ਕਰ ਲਓ, 16 ਦੇ ਟਾਇਰਾਂ 'ਚ, ਰਿੰਮਾਂ ਰੁੰਮਾਂ ਦਾ ਪੂਰਾ ਸਾਫ ਹੈਗਾ, ਓਰੀਜਨਲ ਹੀ ਬਾਈ ਜਿੰਨਾ ਟਰੈਕਟਰ ਵੀ ਹੈਗਾ। ਸਾਈਡ ਗੇਅਰ 'ਚ ਹੈਗਾ। ਜ਼ਿਆਦਾਤਰ ਅਰਜਨ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਸੈਂਟਰ ਗੇਅਰ ਵਾਲੇ ਹੁੰਦੇ ਨੇ ਤੇ ਇਹ ਸਾਈਡ ਗੇਅਰ ਵਾਲਾ ਹੈਗਾ। 14 ਮਾਡਲ ਹੈਗਾ ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ, 4,65,000 ਰੁਪਏ ਡਿਮਾਂਡ ਆ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਾਵਰ ਸਟੀਅਰਿੰਗ ਚ, ਛਤਰੀ ਵਗੈਰਾ ਲੱਗੀ ਹੋਈ ਹੈ ਜੀ ਬਾਈ ਜੀ। ਲਓ ਬਈ, ਚੈੱਕ ਵੀ ਕਰ ਲਓ ਟਰੈਕਟਰ ਦੀ ਕੰਡੀਸ਼ਨ। ਜਿਵੇਂ ਆਪਾਂ ਕਹੀਏ ਬਾਈ ਜੀ, ਸ਼ੋਅ ਲਾ ਕੇ ਰੱਖਣ ਵਾਲਾ ਕੰਮ ਹੈਗਾ ਤੇ ਪੂਰਾ ਸਾਫ਼ ਪਿਆ ਟਰੈਕਟਰ ਵੀ। ਤੇ ਇਹ ਬਾਈ ਜੀ ਜਿੰਨੇ ਟਰੈਕਟਰ ਹੁੰਦੇ ਨੇਗੇ, ਸਾਰੇ ਪੰਜਾਬ ਨੰਬਰ ਹੀ ਹੁੰਦੇ ਨੇਗੇ। ਲਓ ਬਾਈ, ਚੈੱਕ ਕਰ ਲਓ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ, ਤੇ ਇਹਨੂੰ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਲਓ ਬਾਈ, ਚੈੱਕ ਕਰਵਾਓ। ਤੇ ਲੈ ਜਸਪ੍ਰੀਤ, ਟਾਇਰਾਂ ਤੇ ਨਿਗਾਹ ਮਰਵਾ ਦੇ ਮਾੜੀ ਜੀ। ਤੇ ਲਓ ਬਾਈ ਜੀ, ਦੇਖ ਸਕਦੇ ਹੋ ਜੀ, ਡੁੰਮਣੀ ਮਾੜੀ ਮਾੜੀ ਘਸੀ ਨਹੀਂ ਗਿਆ ਤਕਰੀਬਨ ਬਾਈ ਜੀ। ਜੇ ਚਾਲ ਚਲਾਵੇ ਦੀ ਗੱਲ ਕਰੀਏ ਤਾਂ ਇੱਕ ਬਾਈ ਜੀ ਸ਼ੋਰੂਮ 'ਚ ਨਹੀਂ ਖੜਾ, ਤਾਂ ਤਕਰੀਬਨ ਵਧਾਈਆਂ ਤੇ ਵੀ ਨਹੀਂ ਇੰਨਾ ਕੁ ਚੱਲਿਆ ਹੁੰਦਾ ਟਰੈਕਟਰ। ਤੇ ਇਹ ਚੱਲਿਆ ਹੋਇਆ 60-65 ਘੰਟੇ ਨਾ ਓਨਲੀ। ਤੇ BKT ਦੇ ਟਾਇਰ ਵਧੀਆ ਵਾਲੇ ਟਾਇਰ ਨੇਗੇ ਤੇ 16 9 28 ਦੇ ਟਾਇਰ ਨੇ ਬਾਈ ਜੀ। ਤੇ ਫਰੰਟ ਰੇਡੀਅਲ ਟਾਇਰ ਨੇਗੇ, ਇਹ ਵੀ ਨਵੇਂ ਪਏ ਨੇਗੇ। ਤੇ 22 ਮਾਡਲ ਹੈਗਾ, 6,25,000 ਰੁਪਇਆ, 6,25,000 ਰੁਪਇਆ ਡਿਮਾਂਡ ਹੈ। ਜਮਾ ਨਵਾਂ ਟਰੈਕਟਰ ਹੈ। ਬਾਕੀ ਕੰਡੀਸ਼ਨ ਚੈੱਕ ਕਰ ਲਓ। ਤੇ 3 ਸਪੀਡ ਚ ਹੈ, 3 ਸਪੀਡ ਚ ਬਾਈ ਜੀ। ਤੇ ਜਿਹੜਾ ਨੀਲੀ ਬਾਡੀ ਵਾਲਾ ਹੁੰਦਾ, ਉਹ 2 ਸਪੀਡ ਚ ਆ ਜਾਂਦਾ, ਕਰਾਰੋ ਦੇ ਗੇਅਰ ਵਾਲਾ ਗਾ ਬਾਈ ਜੀ। ਲਓ ਵੀ, ਚੈੱਕ ਵੀ ਕਰ ਲਓ, 6049। ਤੇ ਅੱਗੇ ਆ ਗਿਆ ਬਾਈ ਜੀ ਮੈਸੀ 9500, ਤੇ ਇਹ ਵੀ ਬਾਈ ਜੀ ਫੁੱਲ ਟੌਪ ਮਾਡਲ ਹੈਗਾ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਟਰੈਕਟਰ ਦੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਫਰੰਟ ਟਾਇਰ ਇਹਦੇ ਵੀ ਪਏ ਨੇ ਬਾਈ ਜੀ 80-85 ਪੈਸੇ ਤੇ ਬੈਕ ਟਾਇਰ ਵੀ ਬਾਈ ਜੀ। ਤੇ ਬਾਕੀ ਵੇਟ ਵਗੈਰਾ ਲੱਗੇ ਹੋਏ ਨੇ ਟਾਇਰਾਂ 'ਚ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 16 ਦੇ ਟਾਇਰਾਂ 'ਚ ਬਾਈ ਜੀ। ਤੇ ਬਾਕੀ ਚਾਲ ਚਲਾਵੇ ਦੀ ਗੱਲ ਕਰੀਏ ਤੇ ਓਨਲੀ 1100 ਘੰਟਾ ਚੱਲਿਆ ਹੋਇਆ ਬਾਈ ਜੀ। ਤੇ ਚੇਂਜਰ ਵਾਲਾ ਟਰੈਕਟਰ ਆ, ਖੁੱਲੇ ਪਲੇਟਫਾਰਮ ਵਾਲਾ, ਬਾਕੀ ਕਨੋਪੀ ਵਗੈਰਾ ਲੱਗੀ ਹੋਈ ਹੈਗੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ 21 ਤੇ 7,35,000 ਰੁਪਏ ਡਿਮਾਂਡ ਆ। ਤੇ ਮੂਹਰੇ ਹੈਵੀ ਬੰਪਰ ਲੱਗਾ ਹੋਇਆ, ਇਹਨੂੰ ਕਹਿੰਦੇ ਨੇ ਬਾਈ ਜੀ ਹੈਵੀ ਬੰਪਰ। ਤੇ ਲਓ ਬਾਈ, ਚੈੱਕ ਵੀ ਕਰ ਲਓ ਟਰੈਕਟਰ ਦੀ ਕੰਡੀਸ਼ਨ ਤੇ ਨਵੀਂ ਬੈਟਰੀ ਆ ਗਾਰੰਟੀ ਵਾਲੀ। ਤੇ ਅੱਗੇ ਬਾਈ ਜੀ 5405 ਜੌਨ ਡੀਅਰ ਤੇ ਗੇਅਰ ਪ੍ਰੋ ਆ, ਇਹ ਵੀ ਬਾਈ ਜੀ B14। ਤੇ ਬਾਕੀ ਟਾਇਰ ਟੱਪਿਆਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ 80-85 ਪੈਸੇ ਤੇ ਫਰੰਟ ਵੀ ਬਾਈ ਜੀ, ਫਰੰਟ ਨਵੇਂ ਵਾਂਗੂ ਪਏ ਨੇਗੇ। ਤੇ 16 ਦੇ ਟਾਇਰਾਂ 'ਚ ਬਾਈ ਜੀ, ਵੇਟ ਵਗੈਰਾ ਤੇ ਰਿਮ ਰੁੰਬ ਪੂਰੇ ਨਵੇਂ ਵਾਂਗੂ ਪਏ ਨੇਗੇ, ਸਾਫ਼ ਪਏ ਨੇਗੇ। 21 ਮਾਡਲ ਆ ਤੇ 8,25,000 ਰੁਪਏ ਡਿਮਾਂਡ ਹੈਗੀ। ਆ ਵੀ ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ। ਤੇ ਪਲੇਟਫਾਰਮ ਦੀ ਗੱਲ ਕਰੀਏ, ਜਸਟ ਪਲੇਟਫਾਰਮ ਦਿਖਾ ਦੇ। ਪਲੇਟਫਾਰਮ ਵੀ ਬਾਈ ਜੀ ਪੂਰਾ ਫੁੱਲ ਸਾਫ਼ ਪਿਆ ਹੈਗਾ। ਤੇ ਐਡਜਸਟੇਬਲ ਸੀਟ ਲੱਗੀ ਹੋਈ ਹੈਗੀ ਤੇ ਸਾਈਡ ਗੇਅਰ ਚ ਆ ਗਿਆ। ਤੇ ਲਓ ਬਈ, ਚੈੱਕ ਕਰੋ, 21 ਮਾਡਲ ਆ ਬਾਈ ਜੀ ਤੇ 8,25,000 ਰੁਪਏ ਡਿਮਾਂਡ ਆ। ਤੇ ਅੱਗੇ ਹੈਗਾ ਬਾਈ ਜੀ HDM ਘੱਟ ਖਰਚੇ ਵਾਲਾ, ਚੇਂਜਰ ਵਾਲਾ, 60 ਹਾਰਸ ਪਾਵਰ ਦਾ। ਤੇ ਤਕਰੀਬਨ ਬਾਈ ਜੀ ਸੁਪਰ ਸੀਡਰ ਨੂੰ ਇਹ ਟਰੈਕਟਰ ਨੇ ਪੂਰੀ ਮਾਤ ਪਾਈ ਹੈ। ਤੇ 16 ਦੇ ਟਾਇਰਾਂ 'ਚ ਬਾਈ ਜੀ, ਸੋਨਾਲੀਕਾ DI 60 ਦਾ ਤੇ ਵੇਟ ਵਗੈਰਾ ਲੱਗੇ ਹੋਏ ਨੇਗੇ। ਤੇ ਫਰੰਟ ਟਾਇਰ ਵੀ ਬਾਈ ਜੀ ਜਮਾ ਨਵੇਂ ਵਾਂਗੂ ਪਏ ਨੇਗੇ। ਚਾਲ ਚਲਾਵੇ ਦਾ ਬਾਈ ਜੀ ਪੂਰਾ ਕੋਕਾ ਪਿਆ ਹੈਗਾ। ਤੇ 22 ਮਾਡਲ ਆ ਬਾਈ ਜੀ, 7,45,000 ਰੁਪਏ ਡਿਮਾਂਡ ਹੈਗੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਇੱਕ ਵਾਰੀ ਕਾਲ ਕਰਕੇ ਜ਼ਰੂਰ ਆਇਓ। ਤੇ ਕੰਡੀਸ਼ਨ ਚੈੱਕ ਕਰੋ ਬਾਈ, ਸੀਟਾਂ ਵਗੈਰਾ ਵੀ ਪੂਰੀਆਂ ਟੌਪ ਦੀਆਂ ਲੱਗੀਆਂ ਹੋਈਆਂ ਨੇ। ਚਲੋ ਬਾਈ, ਚੈੱਕ ਵੀ ਕਰ ਲਓ, ਓਕੇ ਪਏ ਨੇ। ਤੇ ਚਾਲ ਚਲਾਵੇ ਦੀ ਗੱਲ ਕਰੀਏ ਆਪਾਂ ਬਾਈ ਜੀ, ਤਕਰੀਬਨ ਬਾਈ ਜੀ 500 ਘੰਟਾ ਚੱਲਿਆ ਹੋਇਆ ਹੈਗਾ, 510 ਕੁ ਘੰਟੇ ਚੱਲਿਆ ਹੋਇਆ ਹੈਗਾ ਤੇ ਓਨਲੀ ਡੀਲੈਕਸ ਮਾਡਲ ਵਾਲਾ ਹੈਗਾ, HDM ਘੱਟ ਖਰਚ ਵਾਲਾ। ਤੇ ਅੱਗੇ ਹੈਗਾ ਬਾਈ ਜੀ 5310 ਜੌਂਡੀਅਰ ਤੇ PB 11 ਨੰਬਰ ਹੈਗਾ ਤੇ ਬਾਕੀ ਗੇਅਰ ਪ੍ਰੋ ਚ ਆ ਗਿਆ ਵੀ ਬਾਈ ਜੀ, B 16 ਤੇ 16 ਦੇ ਟਾਇਰਾਂ ਚ ਆ ਗਿਆ, JK 16 1 ਤੇ BKT company ਇੱਕ, ਇੱਕ JK ਦੀ ਪੂਰੀ ਟੌਪ ਤੇ ਕੁਆਲਿਟੀ ਦੀ ਕੰਪਨੀ ਦੀ ਹੈਗੀ। ਤੇ ਪਿਛਲੇ ਟਾਇਰ ਦੀ ਗੱਲ ਕਰੀਏ, ਪਿਛਲੇ ਟਾਇਰ ਵੀ ਹੈਗੇ ਬਾਈ ਜੀ 75 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ ਤੇ 16 ਦੇ ਟਾਇਰਾਂ ਚ ਹੈਗਾ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, 2022 ਮਾਡਲ ਆ ਤੇ ਡਿਮਾਂਡ ਹੈਗੀ ਬਾਈ ਜੀ 8,55,000 ਰੁਪਿਆ। ਲਓ ਬਾਈ, ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ ਤੇ ਟੱਚਿੰਗ ਪਚਿੰਗ ਦੀ ਬਾਈ ਜੀ ਪੂਰੀ ਗਾਰੰਟੀ, ਕਿਉਂਕਿ ਨਵੇਂ ਵਾਂਗੂ ਟਰੈਕਟਰ ਪਿਆ ਹੈਗਾ। ਤੇ ਸਾਈਡ ਗੇਅਰ ਚ ਆ ਗਿਆ। ਲਓ ਬਾਈ ਜੀ, ਸਿੰਪਲ ਕੱਪੜੇ ਵਾਲੀ ਛਤਰੀ ਹੈਗੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ 6049 2 ਸਪੀਡ ਚ, ਤੇ ਉਹ 3 ਸਪੀਡ ਚ ਸੀ, ਇਹ ਹੈਗਾ ਬਾਈ ਜੀ 2 ਸਪੀਡ ਚ। ਲਓ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਬੈਕ ਟਾਇਰ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 80 ਕੁ ਪੈਸੇ ਤੇ ਅਪੋਲੋ ਦੇ ਟਾਇਰ ਨੇ, 16 ਦੇ ਟਾਇਰਾਂ ਚ ਬਾਈ ਜੀ। ਰਿਮ ਰੁਮ ਪੂਰੇ ਚੱਟੇ ਪਏ ਨੇ, ਜਿਵੇਂ ਆਪਾਂ ਕਹਦੀਏ ਬਾਈ ਜੀ ਦੁੱਧ ਵਾਂਗੂ। ਲਓ ਬਾਈ, ਚੈੱਕ ਵੀ ਕਰ ਲਓ ਤੇ ਕਨੋਪੀ ਵਗੈਰਾ ਲੱਗੀ ਹੋਈ ਹੈਗੀ। ਤੇ ਲਓ ਬਾਈ ਜੀ, ਤੇ ਫਰੰਟ ਟਾਇਰਾਂ ਦੀ ਗੱਲ, ਫਰੰਟ ਟਾਇਰ ਵੀ ਹੈਗੇ ਬਾਈ ਜੀ 75 80 ਪੈਸੇ ਤੇ 21 ਮਾਡਲ ਆ ਤੇ 4,75,000 ਰੁਪਏ ਡਿਮਾਂਡ ਆ। ਬਾਕੀ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਪਾਵਰ ਸਟੀਅਰਿੰਗ ਚ ਆ ਬਾਈ ਜੀ। ਤੇ ਲਓ ਬਾਈ ਜੀ, ਓਕੇ ਰਿਪੋਰਟ ਪਈ ਆ ਤੇ ਕਰਾਰੋ ਗੇਅਰ ਵਾਲਾ ਗਿਆ ਵੀ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 5405, 2019 ਮਾਡਲ ਹੈਗਾ ਤੇ ਬੈਕ ਟਾਇਰ ਦੀ ਗੱਲ ਕਰੀਏ, ਬੈਕ ਟਾਇਰ 14 ਦੇ ਨੇ ਬਾਈ, 14 ਦੇ, 16 ਦੇ ਟਾਇਰਾਂ ਚ, 16 ਦੇ ਟਾਇਰਾਂ ਚ ਹੈਗਾ ਤੇ ਵੇਟ ਵਗੈਰਾ ਲੱਗੇ ਹੋਏ ਨੇਗੇ ਪੂਰੇ ਓਕੇ ਰਿਪੋਰਟ ਚ। ਲਓ ਬਾਈ, ਚੈੱਕ ਵੀ ਕਰ ਲਓ। ਤੇ ਕਲਰ ਸਵਿਫਟ 5405, 19 ਮਾਡਲ ਤੇ 7,90,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈਗਾ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਬਾਈ ਜੀ ਜਮਾ ਨਵੇਂ ਨੇਗੇ ਤੇ ਬੈਕ ਟਾਇਰ ਵੀ ਬਾਈ ਚੌਕੜਾ ਨਵੇਂ ਨੇਗੇ ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ ਹੈਗਾ। ਤੇ ਬਾਕੀ ਜੇ ਕੋਈ ਗੱਲ ਕਰਨੀ ਹੋਈ ਬਾਈ, ਲੋਨ ਵੀ ਹੋ ਜਾਊਗਾ ਤੇ ਟਰੈਕਟਰ ਵੀ ਕੱਟ ਲੈਣਗੇ ਬਾਈ ਤੇ ਪਲੇਟਫਾਰਮ ਵੀ ਤੇ ਸਾਈਡ ਗੇਅਰ ਵਾਲਾ ਗਿਆ। ਲਓ ਬਾਈ ਜੀ, ਤੇ ਬਾਕੀ ਆਹ ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੂਰਾ ਕੋਕਾ ਪੀਸ ਪਿਆ। ਠੀਕ ਹੈ ਬਾਈ ਜੀ, ਸੀਟ ਵੀ ਐਡਜਸਟੇਬਲ ਹੈਗੀ ਤੇ ਬਾਕੀ ਚੈੱਕ ਵੀ ਕਰ ਸਕਦੇ ਬਾਈ ਜੀ। ਠੀਕ ਹੈ ਬਾਈ ਜੀ, ਤੇ ਘੰਟੇ ਦੇ ਹਿਸਾਬ ਨਾਲ ਹੀ ਟਰੈਕਟਰ ਚੱਲੇ ਹੋਏ ਨੇ, ਜਿੰਨੇ ਵੀ ਟਰੈਕਟਰ ਹੈਗੇ ਨੇਗੇ। ਚਲੋ ਬਾਈ, ਚੈੱਕ ਵੀ ਕਰ ਲਓ। ਤੇ ਚਲੋ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ ਤੇ ਟੱਚਿੰਗ ਪਚਿੰਗ ਦੀ ਗਾਰੰਟੀ ਹੈਗੀ। ਤੇ ਅੱਗੇ ਹੈਗਾ ਬਾਈ ਜੀ ਮੈਸੀ 9500 ਤੇ 2017 ਮਾਡਲ ਹੈਗਾ ਤੇ ਨਵਾਂ ਟਰੈਕਟਰ ਹੈ ਬਾਈ ਜੀ, ਚੌਕੜਾ ਟਾਇਰਾਂ ਦਾ ਨਵਾਂ ਪਿਆ ਹੈਗਾ ਤੇ ਬੈਕ ਟਾਇਰਾਂ ਦੀ ਨਿਗਾਹ ਮਰਵਾਈ ਜਸਪ੍ਰੀਤ। ਤੇ ਲਓ ਬਾਈ ਜੀ, 16 ਦੇ ਟਾਇਰਾਂ ਤੇ ਵੇਟ ਵਗੈਰਾ ਵੀ ਬਾਕੀ ਲੱਗੇ ਹੋਏ ਨੇਗੇ, JK 16 1 ਦੇ ਟਾਇਰ ਨੇਗੇ। 17 ਮਾਡਲ ਤੇ 4,95,000 ਰੁਪਏ ਡਿਮਾਂਡ ਆ। PB 13 Sangrur ਦਾ ਨੰਬਰ ਹੈਗਾ ਤੇ ਖੁੱਲੇ ਪਲੇਟਫਾਰਮ ਵਾਲਾ ਹੈਗਾ ਤੇ ਬਿਨਾਂ ਚੇਂਜਰ ਵਾਲਾ ਹੈਗਾ। ਤੇ ਲਓ ਬਾਈ ਜੀ, ਚੈੱਕ ਵੀ ਕਰ ਲਓ ਤੇ ਪੈਰਦਾਨ ਵੀ ਪੂਰੇ ਸਾਫ ਨੇਗੇ। ਠੀਕ ਹੈ ਬਾਈ ਜੀ, ਤੇ ਸਾਈਡ ਗੇਅਰ ਚ ਹੈਗਾ। ਤੇ ਬਾਕੀ ਬਾਈ ਜੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।